ਸਤਿ ਸ਼੍ਰੀ ਅਕਾਲ ਦੋਸਤੋ, ਹੋਲੀ ਸਿਟੀ 'ਚ ਤੁਹਾਨੂੰ ਮੈਂ ਇੱਕ ਅੱਜ ਇੱਕ ਸੌ ਪੈਂਹਠ ਗਜ ਦੀ ਕੋਠੀ ਵਿਖਾਊਂਗਾ ਔਰ ਇਸ ਕੋਠੀ 'ਚ ਤੁਹਾਨੂੰ ਫਾਇਦਾ ਹੋ ਸਕਦਾ ਵਾ। ਕੀ ਫਾਇਦਾ ਹੋ ਸਕਦਾ, ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਇਹ ਕੋਠੀ ਚਾਰ ਹੀ ਬੈੱਡਰੂਮ ਹੈ, ਚਾਰ ਅਟੈਚ ਵਾਸ਼ਰੂਮ ਆ, ਡਬਲ ਸਟੋਰੀ ਬਣੀ ਆ, ਬਹੁਤ ਸੋਹਣੀ। ਤੇ ਫਾਇਦਾ ਕੀ ਹੋਊਗਾ, ਉਹ ਤੁਸੀਂ ਐਂਡ ਤੱਕ ਵੀਡੀਓ ਦੇਖੋ, ਫਿਰ ਪਤਾ ਲੱਗੂਗਾ। ਸੋ ਆਪਾਂ ਹੁਣ ਆ ਗਏ ਹਾਂ ਪੋਸਟ ਪੋਰਚ ਏਰੀਆ ਦੇ ਵਿੱਚ। ਗੱਡੀ ਖੜੀ ਹੋ ਜਾਏਗੀ, ਜਿਹੜੀ ਮਰਜ਼ੀ ਟੂ ਵੀਲਰ ਵੀ ਖੜਾ ਹੋ ਜਾਊਗਾ ਔਰ ਅੰਡਰ ਕੰਸਟਰਕਸ਼ਨ ਆ ਕੋਠੀ, ਅੰਡਰ ਕੰਸਟਰਕਸ਼ਨ ਤੋਂ ਢਾਈ ਮਹੀਨੇ ਲੱਗ ਜਾਣਗੇ ਇਹਨੂੰ ਕੰਪਲੀਸ਼ਨ ਹੁੰਦਿਆਂ ਹੋਇਆਂ। ਤੁਸੀਂ ਹੁਣੇ ਚਾਹੋ ਤਾਂ ਇਹਦੀ ਡੀਲ ਕਰ ਸਕਦੇ ਹੋ। ਬਹੁਤ ਵਧੀਆ ਮਟੀਰੀਅਲ ਔਰ ਬਹੁਤ ਹੀ ਵਧੀਆ ਪ੍ਰਾਈਸ ਤੁਹਾਨੂੰ ਇਹ ਕੋਠੀ ਮਿਲਣ ਵਾਲੀ ਆ। ਡਰਾਇੰਗ ਰੂਮ ਦਾ ਏਰੀਆ ਵਾ, ਜਿਵੇਂ ਮੈਂ ਦੱਸਿਆ ਕਿ ਹੋਲੀ ਸਿਟੀ ਦੇ ਵਿੱਚ ਔਰ ਹੋਲੀ ਸਿਟੀ ਦੇ ਵਿੱਚ ਇਸ ਪ੍ਰਾਈਸ 'ਚ ਕੋਠੀ ਮਿਲਣਾ ਮੁਸ਼ਕਲ ਆ। ਸੋ ਇਸ ਪਾਸੇ ਦੋਸਤੋ ਕਿਚਨ, ਇਹ ਕਿਚਨ ਦਾ ਸਾਰਾ ਕੰਮ ਹੋ ਰਿਹਾ, ਰੈਡੀ ਹੋ ਜਾਏਗੀ ਕਿਚਨ ਸਾਰੀ। ਸੋ ਇੱਧਰ ਆਪਾਂ ਵੇਖ ਲੈਂਦੇ, ਇਹ ਸਟੇਅਰ ਕੇਸ ਆ ਫਸਟ ਫਲੋਰ ਤੇ ਜਾਣ ਨੂੰ। ਆ ਹੈਗਾ ਜੀ ਗਰਾਊਂਡ ਫਲੋਰ ਦਾ ਫਸਟ ਬੈੱਡਰੂਮ। ਲਗਭਗ ਤੁਹਾਨੂੰ ਝਲਕ ਨਜ਼ਰ ਆ ਹੀ ਰਹੀ ਹੋਏਗੀ। ਆ ਦੇਖੋ ਕਿੱਡੀ ਸੋਹਣੀ ਅਲਮੀਰਾ ਜਿਹੜੀ ਆ ਰਨਿੰਗ, ਜਿਹਨੂੰ ਵਾਕਿੰਗ ਵਾਰਡਰੋਬ ਕਹਿੰਦੇ ਆ, ਵਾਕਿੰਗ ਵਾਰਡਰੋਬ ਵਿੱਚ ਤੁਹਾਨੂੰ ਮਿਲ ਜਾਂਦੀ ਹੈ। ਸਾਹਮਣੇ ਐਲ ਸੀ ਡੀ ਪੈਨਲ ਮਿਲ ਜਾਂਦਾ ਔਰ ਇਸ ਪਾਸੇ ਇੱਥੇ ਗਲਾਸ ਲੱਗ ਜਾਏਗਾ, ਇੱਥੇ ਗੱਦੀ ਭਰੀ ਜਾਏਗੀ। ਔਰ ਇਹ ਹੈਗਾ ਜੀ ਅਟੈਚ ਵਾਸ਼ਰੂਮ। ਤੁਸੀਂ ਦੇਖ ਲਓ, ਸੀਲਿੰਗ ਹਾਈਟਸ ਤੱਕ ਟਾਈਲ ਜਿਹੜੀ ਆ ਉਹ ਇਹਦੀ ਲੱਗੀ ਹੋਈ ਆ। ਔਰ ਇਸੇ ਕਮਰੇ ਦੇ ਨਾਲ ਤੁਹਾਨੂੰ ਮਿਲ ਜਾਂਦਾ ਜੀ ਡਕਟ ਦਾ ਜਿਹੜਾ ਐਕਸੈਸ ਹੈ, ਡਕਟ ਦਾ ਐਕਸੈਸ ਇੱਥੋਂ ਤੁਹਾਨੂੰ ਮਿਲ ਜਾਂਦਾ ਇਸੇ ਕਮਰੇ 'ਚ। ਉੱਪਰੋਂ ਕਵਰ ਹੋ ਜਾਏਗਾ ਵਾਸ਼ਰੂਮ, ਇਹਨੂੰ ਐਜ਼ ਏ ਵਾਸ਼ਿੰਗ ਏਰੀਆ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਅੱਜ ਹੁਣ ਤੁਹਾਨੂੰ ਦਿਖਾਉਂਦੇ ਹਾਂ ਫਸਟ। ਸੋ ਇੱਧਰ ਇਹ ਐਲ ਸੀ ਡੀ ਪੈਨਲ ਬਣ ਰਿਹਾ ਜੀ, ਇੱਥੇ ਡਾਈਨਿੰਗ ਟੇਬਲ ਆ ਜਾਊਗਾ ਇਸ ਜਗ੍ਹਾ ਦੇ ਉੱਤੇ, ਠੀਕ ਹੈ। ਔਰ ਇਹ ਆ ਗਿਆ ਜੀ ਗਰਾਊਂਡ ਫਲੋਰ ਦਾ ਸੈਕੰਡ ਬੈੱਡਰੂਮ। ਇੱਧਰ ਐਲ ਸੀ ਡੀ ਪੈਨਲ ਆ, ਇੱਧਰੋਂ ਡਕਟ ਦਾ ਐਕਸੈਸ ਆ, ਇੱਧਰ ਅਲਮੀਰਾ ਬਣ ਰਹੀ ਆ, ਇਹ ਪਿੱਛੇ ਬੈੱਡ ਸਾਰਾ ਫਰਨੀਚਰ ਬਣ ਰਿਹਾ ਜੀ, ਡਾਊਨ ਸੀਲਿੰਗ। ਔਰ ਇਹਦੇ ਨਾਲ ਇੱਥੇ ਆ ਗਿਆ ਜੀ ਇਹ ਅਟੈਚ ਵਾਸ਼ਰੂਮ। ਸੋ ਅੱਜ ਹੁਣ ਤੁਹਾਨੂੰ ਫਸਟ ਫਲੋਰ ਤੇ ਦਿਖਾ ਦਿੰਦੇ ਹਾਂ। ਹਾਂਜੀ ਦੋਸਤੋ, ਆਪਾਂ ਹੁਣ ਆ ਗਏ ਹਾਂ ਜੀ ਫਸਟ ਫਲੋਰ ਦੇ ਉੱਤੇ। ਫਸਟ ਫਲੋਰ ਦੇ ਉੱਤੇ ਤੁਹਾਨੂੰ ਉਹ ਦੇਖੋ ਕਾਫੀ ਖੁੱਲ੍ਹਾ ਡੁੱਲਾ ਏਰੀਆ ਇੱਥੇ ਮਿਲ ਜਾਂਦਾ ਜੀ। ਔਰ ਇੱਧਰਲੇ ਪਾਸੇ ਸਾਨੂੰ ਦੋਸਤੋ ਮਿਲ ਜੇਗੀ, ਇਹ ਹੈਗੀ ਹੈ ਜੀ ਬਾਲਕੋਨੀ, ਇਹ ਬਿਊਟੀਫੁਲ ਬਾਲਕੋਨੀ। ਇਸ ਕੋਠੀ ਦੇ ਅੱਗੇ ਜਿਹੜੀ ਰੋਡ ਆ ਉਹ ਤੀਹ ਫੁੱਟ ਆ, ਸਤਾਈ ਬਾਈ ਪਚਵੰਜਾ ਦਾ ਪਲਾਟ ਆ ਇਹ, ਠੀਕ ਹੈ। ਆ ਦੇਖੋ ਡਾਊਨ ਸੀਲਿੰਗ ਹਜੇ ਅੰਡਰ ਕੰਸਟਰਕਸ਼ਨ ਹੈ, ਪਰ ਬਹੁਤ ਸੋਹਣੀ ਬਣੇਗੀ। ਸੋ ਇੱਧਰ ਦੋਸਤੋ ਆਪਾਂ ਨੂੰ ਮਿਲ ਜਾਂਦਾ ਜੀ ਇਹ ਇੱਕ ਬੈੱਡਰੂਮ। ਬੈੱਡਰੂਮ ਦੇ ਨਾਲ ਅਬ ਅੱਛੇ ਦੇਖੋ ਬਹੁਤ ਸੋਹਣਾ ਕੰਮ ਹੋ ਰਿਹਾ। ਉਧਰ ਐਲ ਸੀ ਡੀ ਪੈਨਲ ਬਣ ਗਿਆ ਔਰ ਇੱਧਰ ਅਜੇ ਇਹਨਾਂ ਨੇ ਐਜ਼ ਅ ਸਟੋਰ ਯੂਜ਼ ਕਰ ਰਹੇ ਇਹਨੂੰ, ਡਰੈਸਿੰਗ ਪਲੱਸ ਵਾਸ਼ਰੂਮ ਇੱਧਰ ਜਿਹੜਾ ਨਾਲ ਮਿਲੇਗਾ। ਸੋ ਦੋਸਤੋ ਇਹ ਲੌਬੀ ਦਾ ਏਰੀਆ ਔਰ ਇਹ ਆ ਗਿਆ ਜੀ ਫਸਟ ਫਲੋਰ ਦਾ ਸੈਕੰਡ ਬੈੱਡਰੂਮ। ਇਹ 'ਚ ਵੀ ਬਹੁਤ ਸੋਹਣਾ ਦੇਖੋ ਇੱਧਰ ਐਲ ਸੀ ਡੀ ਪੈਨਲ, ਉਧਰ ਜਿਹੜਾ ਵਾਕਿੰਗ ਵਾਰਡਰੋਬ, ਠੀਕ ਹੈ ਜੀ। ਇਹਦੇ ਨਾਲ ਇੱਧਰ ਅਟੈਚ ਵਾਸ਼ਰੂਮ। ਸਾਡੀ ਲੇਬਰ ਅਜੇ ਇਹਨੂੰ ਐਜ਼ ਏ ਕਿਚਨ ਯੂਜ਼ ਕਰ ਰਹੀ ਹੈ, ਠੀਕ ਹੈ ਦੋਸਤੋ।
ਸੋ ਦੋਸਤੋ, ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ, ਇਸ ਪਾਸੇ ਆਪਾਂ ਨੂੰ ਇਹ ਮਿਲ ਜਾਂਦਾ ਜੀ ਵਿਹੜਾ ਔਰ ਉੱਪਰ ਇਹਦੇ ਟੈਰਸ। ਦੋਸਤੋ, ਈਸਟ ਫੇਸਿੰਗ ਤੀਹ ਫੁੱਟ ਰੋਡ ਦੇ ਉੱਤੇ ਹੋਲੀ ਸਿਟੀ ਦੇ ਵਿੱਚ ਇੱਕ ਕੋਠੀ ਆ ਔਰ ਇਹਦੇ 'ਚ ਖਾਸ ਇਹ ਆ, ਇਹਦਾ ਜਿਹੜਾ ਪ੍ਰਾਈਸ ਆ ਉਹ ਖਾਸ ਹੈ, ਸਿਰਫ ਡੇਢ ਕਰੋੜ ਰੁਪਇਆ ਆਸਕਿੰਗ ਪ੍ਰਾਈਸ ਆ। ਸੋ ਤੁਸੀਂ ਇੰਨੇ ਪ੍ਰਾਈਸ 'ਚ ਹੋਲੀ ਸਿਟੀ ਵਿੱਚ ਕੋਠੀ ਜਿਹੜੀ ਉਹ ਨਹੀਂ ਲੈ ਸਕਦੇ। ਤੇ ਮੇਰਾ ਨਾਮ ਹੈ Gurnek Singh Dhillon. Thank you very much.